ਇਹ ਦਿੱਲੀ ਦੇ ਵਿਧਾਨ ਸਭਾ ਹਲਕਾ ਮੈਂ ਉੱਤਮ ਨਗਰ ਦੇ ਵਿੱਚ ਖੜਾ ਜੀ। ਇੱਥੇ ਸਾਫ ਸਫਾਈ ਦੇ ਹਾਲਾਤ ਵੇਖ ਲਓ। ਜਿਹੜੇ ਕਹਿੰਦੇ ਆ ਨਾ ਬਦਲਾਅ ਵਾਲੇ, ਪੰਜਾਬ ਦੇ ਵਿੱਚ ਬਦਲਾਅ ਲੈ ਆਂਦਾ ਤੇ ਦਿੱਲੀ ਦੇ ਵਿੱਚ ਅਸੀਂ ਜੀ ਦਿੱਲੀ ਮਾਡਲ ਬਣਾਤਾ। ਦੇਖੋ ਗੰਦਗੀ ਦੇ ਹਾਲਾਤ, ਆਹ ਹਾਲਾਤ ਆ। ਸਿਰਫ ਇੱਥੇ ਤੁਹਾਨੂੰ ਝੰਡੇ ਹੀ ਦਿਖਣਗੇ, ਇਹ ਹਾਲਾਤ ਆ। ਇੱਧਰ ਵੀ ਦਿਖਾ ਦਿਓ, ਔਰ ਗੰਦਗੀ ਦੇ ਹਾਲਾਤ ਵੇਖੋ ਕਿੰਨੇ ਆ। ਇਹ ਗੰਦਗੀ ਦੇ ਢੇਰ ਜਿਹੜੇ ਲੱਗੇ ਆ ਥਾਂ ਥਾਂ ਤੇ। ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਸਾਫ ਸਫਾਈ, ਸੁੱਖ ਸਹੂਲਤਾਂ ਲੋਕਾਂ ਨੂੰ ਨਹੀਂ ਚਾਹੀਦੀਆਂ? ਇਸ ਵਾਰ ਆਪਣੀ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾਓ ਔਰ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਮੁਕੇਸ਼ ਸ਼ਰਮਾ ਜੀ, ਔਰ ਪਹਿਲਾਂ ਵੀ ਬਹੁਤ ਲੰਮਾ ਸਮਾਂ ਉਹਨਾਂ ਸੇਵਾ ਕੀਤੀ ਆ। ਔਰ ਤੁਸੀਂ ਹਾਲਾਤ ਦੇਖ ਲਏ। ਇਹ ਸਾਫ ਸਫਾਈ ਜਿਹੜੀ ਆ ਤਾਂ ਹੀ ਤੁਹਾਨੂੰ ਮਿਲੂ ਜੇ ਕਾਂਗਰਸ ਦੀ ਸਰਕਾਰ ਆਊਗੀ। ਤੇ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਕਾਂਗਰਸ ਦੇ ਟਾਈਮ ਤੇ ਬਹੁਤ ਸਾਰੇ ਕੰਮ ਕੀਤੇ ਸੀਗੇ ਤੇ ਆਹ ਜਿਹੜੀਆਂ ਦਿੱਕਤਾਂ ਇਹ ਸਾਰੀਆਂ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਜਿਹੜੀਆਂ ਇੱਥੇ ਲਿਆ ਕੇ ਖੜੀਆਂ ਕਰਤੀਆਂ। ਨਾ ਸਾਫ ਸਫਾਈ ਔਰ ਇੰਨੇ ਬੁਰੇ ਹਾਲਾਤ ਨੇ ਇੱਥੋਂ ਦੇ ਕਿ ਗੱਲਾਂ ਤੇ ਸਿਰਫ ਬੋਰਡਾਂ ਵਾਲੀ ਸਰਕਾਰ ਆ, ਕੋਈ ਬਦਲਾਅ ਨਹੀਂ। ਸੋ ਇਸ ਕਰਕੇ ਆਪਣੀ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾਓ।